ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਰਤੋਕੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਰਤੋਕੇ ਵੀਰ ਗੁਰਦਿਆਲ ਸਿੰਘ ਹੁਣਾਂ ਦੇ ਫਾਰਮ ਤੇ ਆਏ ਆ। ਇਸ ਘਰੋਂ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ, ਪਸ਼ੂ ਵਪਾਰ ਦਾ ਕਿੱਤਾ ਵੀਰ ਹੁਣਾਂ ਦਾ ਤੇ ਸਾਫ ਸੁਥਰਾ ਕੰਮ ਆ। ਮੇਰਾ ਭਰਾ ਕੋਈ ਆਨਲਾਈਨ ਸੌਦਾ ਕਰਨਾ ਚਾਹੁੰਦਾ ਤੇ ਜਿਹੜਾ ਕੋਈ ਭਰਾ ਇੱਥੇ ਵਿਜ਼ਿਟ ਕਰ ਸਕਦਾ ਤੇ ਮੋਸਟ welcome. ਇੱਥੇ ਆਣ ਕੇ ਤੁਸੀਂ ਚੁਆਈ ਕਰਕੇ ਵੀ ਪਸ਼ੂ ਤਸੱਲੀ ਕਰਕੇ ਵੀ ਲੈ ਕੇ ਜਾ ਸਕਦੇ ਜੇ। ਸੋ ਨਾਲ ਨਾਲ ਲੱਗਦੇ ਪਿੰਡ ਪੱਖੋਪੁਰਾ, ਪਿੰਡ ਚੋਹਲਾ ਸਾਹਿਬ, ਧੁੰਨ, ਠੀਕ ਹੈ ਜੀ, ਰੂੜੀ ਵਾਲਾ ਤੇ ਤਕਰੀਬਨ ਹਰੀਕੇ ਪੱਤਨ ਤੋਂ ਵੀ ਕੋਈ 8-10 ਕਿਲੋਮੀਟਰ ਦੀ ਦੂਰੀ ਆ ਸਾਰੀ। ਸਰਹਾਲੀ ਕਲਾਂ ਤੋਂ ਵੀ ਤਕਰੀਬਨ ਕੋਈ ਜ਼ਿਆਦਾ ਨਹੀਂ ਤੇ ਕੋਈ 8-7 ਕਿਲੋਮੀਟਰ ਦੀ ਦੂਰੀ ਆ ਪਿੰਡ ਰਤੋਕੇ ਦੀ। ਅੱਜ ਤਰੀਕ 12 ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ 10 ਕੁ ਵਜੇ ਦਾ। ਇਸ ਵੀਡੀਓ ਦੇ ਵਿੱਚ ਨਗ ਵੈਸੇ ਦੁਧਾਰੂ ਪਸ਼ੂ ਜਿਹੜੇ ਹੁਣ ਮੌਕੇ ਤੇ ਦੁੱਧ ਦੇ ਰਹੇ ਆ, ਠੀਕ ਹੈ ਜੀ, ਉਹ ਤਿੰਨ ਦਿਖਾਵਾਂਗੇ ਤੁਹਾਨੂੰ। ਇੱਕ ਔਸਰ ਵੱਛੀ ਤੁਹਾਨੂੰ ਦਿਖਾ ਦਾਂਗੇ। ਬਹੁਤੇ ਵੀਰ ਆਸ ਕਰਦੇ ਵੀ ਇੱਕ ਉਸ ਸਟੇਜ ਦੇ ਉੱਪਰ ਪਸ਼ੂ ਮਿਲ ਜਾਵੇ ਵੀ ਲਿਆਉਂਦਿਆਂ ਸਾਰ ਹੀ ਜਿਹੜੀ AI ਹੋ ਜਾਏ ਜਾਂ ਟੀਕਾ ਪਸ਼ੂ ਤੇ ਭਰਿਆ ਜਾਵੇ, ਠੀਕ ਹੈ ਜੀ। ਇੱਕ ਵੱਛੀ ਤੁਹਾਨੂੰ ਦਿਖਾ ਦਾਂਗੇ, ਦੋ ਦਾ ਦੰਦ ਇੱਕ ਇਹਨੇ ਸੱਟਿਆ ਕਰਮ ਵਾਲੀ ਨੇ, ਠੀਕ ਹੈ ਜੀ। ਔਸਰ ਵੱਛੀ ਆ ਤੇ ਬਿਲਕੁਲ ਲੱਗਣ ਬੰਦ ਦੇ ਵੱਤਰ ਤੇ ਆ। ਇਹ ਵੱਛੀ ਤੁਹਾਨੂੰ ਦਿਖਾ ਦਿੱਤੀ ਜਾਊਗੀ, ਜਿਹੜਾ ਮੇਰਾ ਭਰਾ ਕੋਈ ਸ਼ੌਂਕ ਰੱਖਦਾ, ਠੀਕ ਹੈ ਜੀ, ਤੇ ਉਹ ਤੁਸੀਂ ਵੱਛੀ ਖਰੀਦ ਲਿਓ, ਠੀਕ ਹੈ, ਤੋਰ ਕੇ ਪੂਰੀ ਤਸੱਲੀ ਨਾਲ ਦਿਖਾ ਦਿਆਂਗੇ। ਇੱਧਰ ਜਿਹੜੇ ਦੋਸਤੋ ਤੁਹਾਨੂੰ ਤਿੰਨ ਐਨੀਮਲ ਦਿਖਾਉਣੇ ਆਪਾਂ ਵੱਡੇ, ਜਿਹੜੇ ਹੁਣ ਇਸ ਵਕਤ ਦੁੱਧ ਤੇ ਚੱਲਣ ਡਏ ਆ। ਇੱਕ ਤਿੱਲੜ ਵੈੜ ਆ, ਬੜੇ ਭਾਅ ਪੜਤੇ ਦੇ ਵਿੱਚ ਮਿਲ ਜੂਗੀ ਤੁਹਾਨੂੰ, ਦੁੱਧ ਚੰਗਾ ਇਸ ਵੈੜ ਦੇ ਥੱਲੇ ਤੇ ਤਕਰੀਬਨ ਕੋਈ 22-24 ਲੀਟਰ, 24 ਲੀਟਰ ਇੱਕ ਹਾਜ਼ਰ ਤੁਹਾਨੂੰ ਵੈੜ ਦਿਖਾ ਦਿਆਂਗੇ। ਤੇ ਇੱਕ ਜਰਸੀ ਬਰੀਡ ਤੇ ਕਾਫੀ ਵੀਰ ਸ਼ੌਂਕ ਰੱਖਦੇ ਆ, ਇੱਕ ਜਰਸੀ ਬਰੀਡ ਦੇ ਵਿੱਚ ਵੱਛੀ ਤੁਹਾਨੂੰ ਦਿਖਾਵਾਂਗੇ, ਸੂਈ ਸਵਾਈ ਆ ਤੇ ਇਸ ਵਕਤ ਬੌਲੇ ਦੇ ਵਿੱਚ ਆ, ਠੀਕ ਆ ਜੀ। ਤੇ ਪੂਰੀ ਗੱਲਬਾਤ ਕਰਦੇ ਆ ਵੀਰ ਗੁਰਦਿਆਲ ਸਿੰਘ ਦੇ ਨਾਲ, ਪੂਰੀ ਡਿਟੇਲ ਉਹਨਾਂ ਤੋਂ ਲੈ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਸੋ ਵੀਡੀਓ ਦੇ ਨਾਲ ਜੁੜੇ ਰਹੋ ਐਂਡ ਤੱਕ। ਆਜੋ ਵੀਰ ਗੁਰਦਿਆਲ ਸਿੰਘ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਹੋਰ ਸੁਣਾਓ?
ਭਾਜੀ ਗੁਰਦਿਆਲ ਸਿੰਘ ਠੀਕ ਠਾਕ?
ਵਧੀਆ ਵੀਰ ਜੀ, ਬੜੀ ਕਿਰਪਾ ਬਾਬੇ ਦੀ। ਹੋਰ ਤੁਸੀਂ ਸੁਣਾਓ, ਠੀਕ ਠਾਕ?
ਬਹੁਤ ਵਧੀਆ ਭਾਜੀ, ਬਹੁਤ ਵਧੀਆ। ਤੇ ਵੀਰ ਜੀ ਬਾਕੀ ਚਲੋ ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਪਾਤਸ਼ਾਹ ਹਰੇਕ ਨੂੰ ਵਧੀਆ ਰੱਖੇ ਚੜ੍ਹਦੀ ਕਲਾ 'ਚ।
ਅੱਛਾ ਵੀਰ ਗੁਰਦਿਆਲ ਸਿੰਘ ਜੀ, ਮਾਲ ਇਸੇ ਤਰ੍ਹਾਂ ਹੀ ਕੋਈ ਦੋ ਚਾਰ ਨਗ ਆਏ ਗਏ ਰਹਿੰਦੇ ਆਪਣੇ ਕੋਲ ਜੀ?
ਹਾਂਜੀ ਵੀਰ ਜੀ, ਹਾਂਜੀ।
ਪਸ਼ੂ ਇਹਨਾਂ ਵੀ ਥੋੜਾ ਵੀਡੀਓ ਆਪਣੀ ਲੇਟ ਹੋ ਜਾਂਦੀ, ਬਾਕੀ ਆਉਂਦੇ ਜਾਂਦੇ ਰਹਿੰਦੇ ਆ।
ਵੀਡੀਓ ਵੀਰ ਜੀ ਇਸ ਤਰ੍ਹਾਂ ਹੁੰਦਾ ਵੀ ਜਦੋਂ ਆਪਾਂ ਇੱਕ ਵੀਡੀਓ ਪਾਈ ਨਾ, ਮੁੜ ਕੇ ਤੁਹਾਨੂੰ ਪਤਾ ਵੀ ਆਪਣਾ ਕੰਮ ਆਪਾਂ ਰੱਖਦੇ ਸਾਫ ਸੁਥਰਾ, ਆਪਾਂ ਜ਼ਿਆਦਾ ਝੂਠ ਧਪਾੜ ਵਾਲਾ ਕੰਮ ਨਹੀਂ ਰੱਖਿਆ।
ਹਾਂਜੀ
ਚਲੋ ਪਾਤਸ਼ਾਹ ਕਿਰਪਾ ਕਰੇ ਇਸ ਤਰ੍ਹਾਂ ਹੀ ਰਵੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਆਪਣੇ ਕੋਲੇ ਨਾ ਮਾਲ ਜਿੰਨਾ ਆਉਂਦਾ ਵਿਕਦਾ ਜਾਂਦਾ ਨਾਲ ਦੀ ਨਾਲ ਹੀ, ਤੇ ਤਾਂ ਕਰਕੇ ਵੀਡੀਓ ਦਾ ਮੌਕਾ ਨਹੀਂ ਮਿਲਦਾ।
ਠੀਕ ਹੈ ਜੀ, ਠੀਕ ਹੈ ਜੀ।
ਵੀਡੀਓ ਤਾਂ ਇਸ ਤਰ੍ਹਾਂ ਹੀ ਆ ਕਿਤੇ ਧੱਕੇ ਨਾਲ ਪਾ ਲਈ।
ਹਾਂ ਹਾਂ ਹਾਂ, ਕਦੀ ਮਨ ਕਰਦਾ ਵੀ ਚਲੋ ਆਈਏ ਸਾਹਮਣੇ ਹੈ।
ਹਾਂਜੀ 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 ਹਾਂਜੀ।
ਆਹਾ,
ਤੇ ਚਲੋ ਜਦੋਂ ਵੀਡੀਓ ਪਾ ਲਈਦੀ, ਹੋਰ ਵੀ ਭਰਾ ਨਾਲ ਜੁੜ ਜਾਂਦੇ ਆ।
ਚਲੋ ਦਿਨ ਤਿਉਹਾਰ ਦਾ ਕਰਕੇ ਸਹੀ ਸਾਹਮਣੇ ਤਾਂ ਆਈਦਾ ਚਲੋ ਬਹੁਤ ਵਧੀਆ ਗੱਲ ਹੈ ਵੀਰ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਅੱਛਾ ਵੀਰ ਗੁਰਦਿਆਲ, ਅੱਜ ਟੋਟਲ 4 ਐਨੀਮਲ ਨੇ ਆਪਣੇ ਕੋਲ, ਇੱਕ ਤਾਂ ਔਸਰ ਵੱਛੀ ਇਹਦਾ ਆਪਾਂ ਜ਼ਿਕਰ ਕਰਤਾ ਤੇ ਤਿੰਨ ਜਿਹੜੇ ਹੁਣ ਇਸ ਵਕਤ ਦੁੱਧ ਤੇ ਚੱਲਣ ਡਏ ਆ।
ਹਾਂਜੀ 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 ਹਾਂਜੀ, ਦੁੱਧ ਤੇ ਆ।
ਠੀਕ ਹੈ ਜੀ, ਬਾਕੀ ਵਹਿੜਾਂ ਚੰਗੀਆਂ ਨੇ।
ਹਾਂਜੀ।
ਸੋ ਭਾਅ ਪੜਤਾ ਵੀ ਦੋਸਤੋ ਬੜਾ ਜਾਇਜ਼ ਤੇ ਵਾਜਬ ਕਰਾਉਣ ਦੀ ਆਪਣੀ ਕੋਸ਼ਿਸ਼ ਰਹੂਗੀ। ਸੋ ਬਾਕੀ ਮੇਰਾ ਭਰਾ ਇੱਥੇ ਆਣ ਕੇ ਜਿੱਥੇ ਵੀ ਕਿਸੇ ਭਰਾ ਦਾ ਤਾਲਮੇਲ ਪੈਂਦਾ ਤੁਸੀਂ ਬਿਠਾ ਲਿਓ। ਪਹਿਲੇ ਨੰਬਰ ਤੇ ਸ਼ੁਰੂਆਤ ਇੱਕ ਕਰਦੇ ਆ, ਜਰਸੀ ਬਰੀਡ ਦੀ ਵੱਛੀ ਤੁਸੀਂ ਸਾਹਮਣੇ ਦੇਖ ਰਹੇ ਜੀ। ਅੱਛਾ ਵੀਰ ਗੁਰਦਿਆਲ ਜੀ, ਇਹ ਵੱਛੀ ਦੀ ਪੂਰੀ ਡਿਟੇਲ, ਪੂਰਾ ਵੇਰਵਾ ਕਰ ਦਈਏ ਇਹਦਾ ਸਾਂਝਾ ਆਪਣੇ ਨਾਲ।
ਇਹ ਵੀਰ ਜੀ ਪਹਿਲੇ ਸੂਏ ਸੂਈ ਆ ਇਹ।
ਹਾਂਜੀ, ਪਰਸੋਂ ਦੀ
ਇਹ ਪਰਸੋਂ ਸੂਈ ਆ ਸ਼ਾਮੀ, ਪਰਸੋਂ ਸ਼ਾਮੀ ਇਹ ਸੂਈ ਆ। ਇਹ ਮੂੰਹ ਦੋ ਦੰਦ ਆ, ਚੌਂਕ ਦੇ ਦੰਦਾਂ ਚੋਂ ਇੱਕ ਦੰਦ ਇਹਨੇ ਸਿੱਟਿਆ।
ਦੋਂਦੀ ਹੈ ਵੱਛੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵੀਰ, ਬੋਲਾ ਇਸ ਵਕਤ ਕਿੰਨਾ ਕੁ ਚੋਇਆ ਹੁਣ?
ਤੇ ਬੋਲਾ ਵੀਰ ਜੀ ਇਸ ਟਾਈਮ ਤੁਸੀਂ ਲਾ ਲਓ 12 ਤੋਂ 13 ਲੀਟਰ, ਜਿਹੜਾ ਆਪਾਂ ਲੀਟਰ ਮਾਰ ਲੈਣੇ ਆ ਚੋ ਕੇ, ਭਾਵੇਂ 2 ਟਾਈਮ 3 ਟਾਈਮ ਬੰਦਾ ਚਵਾਈ ਕਰਕੇ ਲੀਟਰ ਮਾਰ ਲੇ।
12-13 ਲੀਟਰ। ਠੀਕ ਹੈ ਜੀ।
ਹਾਂਜੀ ਹਾਂਜੀ, 12-13 ਤੋਂ ਸਟਾਰਟਿੰਗ ਹੋਈ ਆ ਇਹ।
ਲਓ ਵੀ 12-13 ਲੀਟਰ ਦੋਸਤੋ ਬੋਲਾ। ਹਾਂਜੀ,
ਆਪਾਂ ਮੈਚ ਕਰਦੇ ਆ ਜ਼ਿਆਦਾ ਨਹੀਂ ਵੀ 17 18 17 18 ਪਲੂਣ ਵੱਛੀ ਚਵਾਊਗੀ ਇਹ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਮੇਲ ਆ ਜੀ।
ਮਗਰ ਇਹਦੇ ਵੱਛਾ ਮੇਲ ਕਾਫ ਆ ਗਿਆ ਜੀ।
ਹਾਂਜੀ, ਮਗਰ ਬੱਚਾ
ਲਓ ਵੀ ਮਗਰ ਵੱਛਾ ਆ ਗਿਆ, ਠੀਕ ਹੈ ਜੀ। ਜਰਸੀ ਦੇ ਸ਼ੌਕੀਨ ਵੀਰਾਂ ਦੇ ਲਈ ਇੱਕ ਤੋਹਫਾ ਚੀਜ਼ ਆਪਾਂ ਦਿਖਾ ਦਿੰਦੇ ਆ। ਦੋਂਦੀ ਵੱਛੀ ਆ, ਮੂੰਹੋਂ ਫੜ ਕੇ ਵੀ ਤਸੱਲੀ ਨਾਲ ਤੁਹਾਨੂੰ ਆਪਾਂ ਸ਼ੋਰ ਕਰ ਦਿਆਂਗੇ, ਕਨਫਰਮ ਕਰਾ ਦਿਆਂਗੇ। 3 ਦਿਨ ਹੋ ਗਏ ਆ ਨਾੜੂਆ ਨਾਲਾ ਬੱਚੇ ਦੇ। ਤੇ ਇੱਧਰ ਤੁਹਾਨੂੰ ਇੱਕ ਵਾਰੀ ਥਣ ਤੁਹਾਨੂੰ ਆਪਾਂ ਮੋਟੇ ਤੌਰ ਤੇ ਦਿਖਾ ਦਿੰਦੇ ਆ, ਠੀਕ ਹੈ ਜੀ।
ਅਜੇ ਭਲਾ ਵੀ ਆ ਵੀਰ ਜੀ ਇਹਦੇ।
ਆਹ ਦੇਖੋ ਜੀ, ਆ ਭਲੂਣ ਹੈਗੀ ਆ।
ਹਾਂਜੀ, ਅਜੇ ਭਲਾ ਵੀ ਆ।
ਹਾਂ ਲਓ ਜੀ ਭਲੂਣ, ਠੀਕ ਹੈ ਜੀ।
ਥਾਣ ਥੂਣ ਬਹੁਤ ਚੰਗਾ ਚਵਾਈ ਵਾਲਾ ਵਧੀਆ।
ਭਲੂਣ ਦੋਸਤੋ ਹਵਾਨੇ ਚੱਡੇ ਦੇ ਉੱਪਰ ਨਜ਼ਰ ਆ ਰਹੀ ਆ ਤੁਹਾਨੂੰ। ਬਾਕੀ ਭਲ ਭਲੂਤਰ ਤੋਂ ਬਾਅਦ ਥਣ ਵੈਸੇ ਹੱਥੀ ਮੁੱਠੀ ਵਾਲਾ ਤੇ ਦੋਂਦੀ ਵੱਛੀ ਆ, ਠੀਕ ਆ ਜੀ, ਪਿਓਰ ਦੋਂਦੀ ਵੱਛੀ ਆ। ਸੋ ਥਣ ਆਪਸੀ ਗੈਪ ਥਣਾਂ ਦਾ ਜਿਹੜਾ ਤੁਸੀਂ ਆ ਵੇਖ ਲਓ, ਠੀਕ ਆ ਜੀ। ਤਕਰੀਬਨ 5-5 6-6 ਇੰਚ ਤੇ ਥਣ ਲੱਗਾ। ਵਿਰਲਾ ਵੁਰਲਾ ਬਹੁਤ ਜ਼ਿਆਦੀਆਂ ਸੋਹਣੀਆਂ ਨੇ, ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾਉਣੇ ਆ ਵੈੜ। ਹਾਂ ਲਿਆਓ ਜੀ, ਕੱਢ ਕੇ ਤੋੜ ਕੇ ਦਿਖਾਈਏ।
ਖੋਲਿਆ ਜੀ, ਬਾਹਰ ਨੂੰ ਤੋਰ ਦੇ।
ਲਓ ਜੀ, ਠੀਕ ਹੈ ਜੀ। ਬਾਕੀ ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ, ਬਣਤਰ ਬੁੰਤਰ ਦੀ ਤੁਸੀਂ ਵੇਖ ਲਓਗੇ ਦੋਸਤੋ। ਵੈਸੇ ਚਲੋ ਸੂਸ ਬਾਜ ਪਸ਼ੂ ਆਇਆ ਹੁੰਦਾ 2-3 ਕੁ ਦਿਨ ਨਾਰਮਲੀ, ਇੱਕ ਵਾਰੀ ਫੇਰ ਪਸ਼ੂ ਵਸਦਾ ਕੋਈ 25 27 8 10 ਤੇ ਨਹੀਂ ਜਾ ਕੇ। ਤੇ ਬਾਹਰ ਇਧਰ ਆਪਾਂ ਤੁਹਾਨੂੰ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾਉਣੇ ਆ। ਆਹ ਦੇਖੋ ਜੀ, ਬਾਕੀ ਬਿਲਕੁਲ ਕੰਪੈਕਟ ਅਡਰ ਦੇ ਵਿੱਚ ਆ, ਠੀਕ ਆ ਜੀ। ਥੋੜੀ ਭਲੂਣ ਭਲ ਇੱਕ ਵਾਰੀ ਪਹਿਲਾਂ ਆਪਾਂ ਜ਼ਿਕਰ ਕੀਤਾ, ਇੱਕ ਵਾਰੀ ਫੇਰ ਕਰ ਦਿੰਦੇ ਆ। ਭਲ ਨਾਰਮਲੀ ਤੁਹਾਨੂੰ ਦਿਖਾਈ ਦਊਗੀ। ਕੱਦ ਤਕਰੀਬਨ ਨਾਰਮਲ ਦਰਮਿਆਨੀ ਮੀਡੀਅਮ ਤੋਂ ਪਲੱਸ ਹਾਈਟ ਹੈ ਇਹਦੀ, ਠੀਕ ਆ। ਆ ਮੋੜ ਦਿਓ ਜੀ, ਮੋੜ ਦਿਓ। ਹਾਂ ਠੀਕ ਹੈ ਜੀ, ਇੱਧਰ ਕਰਕੇ ਡੱਕ ਲਿਆ ਜੀ ਇੱਕ ਵਾਰੀ, ਐ ਨੂੰ ਕਰਕੇ ਡੱਕ ਲਿਆ ਜੀ, ਐ ਨੂੰ ਕਰਕੇ ਡੱਕ ਲਿਓ। ਹਾਂ ਹਾਂ, ਐ ਨੂੰ ਤੋੜ ਦਿਓ ਜੀ ਮਾੜਾ ਜਿਹਾ, ਐ ਨੂੰ ਤੋੜ ਦਿਓ ਜੀ ਹੋਰ। ਆਹ ਦੇਖੋ ਜੀ, ਠੀਕ ਆ।
ਠੀਕ ਹੈ ਜੀ। ਸੋ ਬਾਕੀ ਨਾਰਮਲੀ ਇੱਕ ਥੋੜਾ ਜਿਹਾ ਬਾਡੀ ਦੇ ਉੱਪਰ ਤੁਹਾਨੂੰ ਜਿਹੜੇ ਨਿਸ਼ਾਨ ਦਿਖਾਈ ਦੇਣਗੇ, ਠੀਕ ਹੈ ਜੀ। ਆ ਮੋੜ ਲਿਓ ਜੀ, ਮੋੜ ਲਿਓ, ਐਂ ਦਿਖਾਈ ਦੇਣਗੇ ਉੱਪਰ ਜਿਹੜੇ ਦੋਸਤੋ ਕੋਈ ਪਿਛਲੇ ਕੁਝ ਕੁ ਸਮੇਂ ਪਹਿਲਾਂ ਜਿਹੜੀ ਲੰਪੀ ਸਕਿਨ ਦੀ ਆਈ ਸੀਗੀ ਬਿਮਾਰੀ, ਠੀਕ ਹੈ ਜੀ, ਉਹਦੇ ਕਰਕੇ ਥੋੜਾ ਜਿਹਾ ਕਿਤੇ ਨਾ ਕਿਤੇ ਮਾੜੇ ਮੋਟੇ ਜਿਹੇ ਨਿਸ਼ਾਨ ਜੇ ਕਰਕੇ ਥੋੜਾ ਜਿਹਾ ਪਿੰਡੇ ਤੋਂ ਉੱਪਰੋਂ ਤੁਹਾਨੂੰ ਲੱਗੂਗਾ। ਬਾਕੀ ਹਾਈਟ ਸੋਹਣੀ ਹੈ ਵੈੜ ਦੀ, ਥੱਲੇ ਲੇਵੇ ਦੀ ਬਣਤਰ ਬਹੁਤ ਸੋਹਣੀ ਆ ਤੇ 12 ਲੀਟਰ ਇਸ ਵਕਤ ਬੌਲੇ ਤੋਂ ਸਟਾਰਟਿੰਗ ਆ, ਠੀਕ ਆ। ਠੀਕ ਆ। ਅੱਛਾ ਵੀਰ ਗੁਰਦਿਆਲ ਜੀ, ਇਹਦੀ ਡਿਮਾਂਡ ਕੀ ਕਰਦੇ ਪਏ ਆ, ਦਵਾਂਗੇ ਕਿੰਨੇ ਦੀ ਵੱਛੀ?
ਡਿਮਾਂਡ ਵੀਰ ਤੁਹਾਨੂੰ ਪਤਾ ਵੀ ਇਹੋ ਜਿਹੀਆਂ ਵੱਛੀਆਂ ਦਾ ਮੁੱਲ ਤੇ ਹੁਣ ਲੋਕ 90 95 ਲੱਖ ਵੀ ਕਰੀ ਜਾਂਦੇ ਆ।
ਹਾਂਜੀ ਹਾਂਜੀ।
ਆਪਾਂ ਮੁੱਲ ਜਾਇਜ਼ ਕਰਾਂਗੇ ਵੈੜ ਦਾ।
ਹਾਂਜੀ। ਹਾਂਜੀ।
ਤੇ ਆਪਾਂ ਮੁੱਲ ਇਹਦਾ 70 70 ਚੋਂ ਮਾਣ ਤਾਨ ਖੁੱਲਾ ਕਰ ਦਿਆਂਗੇ।
ਹਾਂਜੀ। 70 ਚੋਂ ਤੇ ਠੀਕ ਹੈ ਜੀ।
ਖੁੱਲਾ ਮਾਣ ਤਾਨ ਕਰ ਦਿਆਂਗੇ ਕੋਈ ਨੀ। ਹਾਂਜੀ।
ਲਓ ਦੋਸਤੋ, 70,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ ਖੁੱਲਾ, ਠੀਕ ਆ ਜੀ, ਕੋਈ ਭਰਾ ਸੰਪਰਕ ਕਰ ਲੇ। ਬਾਕੀ ਆ ਜਿਹੜੀ ਇੱਕ ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਥਣ ਦਿਖਾ ਰਹੇ ਆ ਤੇ ਮੂੰਹੋਂ ਦੰਦੀ ਵੀ ਵੀਰ ਗੁਰਦਿਆਲ ਜੀ ਜੇ ਹੋ ਸਕਦਾ ਤੇ ਵੇਖੋ ਕਨਫਰਮ ਕਰਾ ਦਈਏ।
ਹਾਂਜੀ, ਜ਼ਰੂਰ ਜ਼ਰੂਰ ਆਪਾਂ ਵਿਖਾ ਦਿੰਦੇ।
ਆਹ ਦੇਖੋ ਜੀ, ਇੱਕ ਚੌਕ ਦਾ ਸੈੱਟ ਕਿਤੇ ਮਾੜਾ ਚੱਕਿਆ ਹਨਾ,
ਹਾਂਜੀ
ਦੂਜਾ ਚੌਕ ਦਾ ਬਰਾਬਰ ਕਰ ਗਈ ਹਨਾ, ਹਜੇ ਦੋਂਦੀ ਚੌਕੀ ਦੇ ਵਿੱਚ ਹੀ ਕੋਈ ਮੰਨ ਲੇ ਭਾਵੇਂ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਲਓ ਵੀ 70,000 ਦੇ ਵਿੱਚੋਂ ਦੋਸਤੋ ਮਾਣ ਤਾਨ ਹੋ ਜਾਊਗਾ, ਠੀਕ ਆ ਜੀ। ਵੱਛੀ ਬਹੁਤ ਪਿਆਰੀ ਆ, ਚੰਗੀ ਆ, ਪਸੰਦ ਆ ਜਾਊਗੀ, ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਵੀਰ ਗੁਰਦਿਆਲ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਆ, ਤੇ ਇਹਦਾ ਸੂਆ ਕਿਵੇਂ ਆ ਜੀ?
ਇਹ ਵੀਰ ਜੀ, ਇਹਦਾ ਸੂਆ ਵੀਰ ਜੀ ਕੋਈ ਤੀਜਾ ਮੰਨ ਲੇ ਹੈ, ਦੂਜਾ ਕਰਕੇ ਲਿਆਂਦੀ ਆਪਾਂ, ਇਹਦਾ ਤੀਜਾ ਮੰਨ ਲੇ ਭਾਵੇਂ ਕੋਈ।
ਹਾਂਜੀ, ਅੱਛਾ ਜੀ।
ਹਾਂਜੀ ਹਾਂਜੀ।
ਅੱਜ ਇਹਨੂੰ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ 20 ਤੋਂ 25 ਦਿਨ ਹੋ ਗਏ।
20-25 ਦਿਨਾਂ ਦੀ ਸੂਈ ਆ।
ਹਾਂਜੀ, ਉਹ ਬੱਚਾ ਇਹਦਾ ਬੱਚਾ 20 ਤੋਂ।
ਠੀਕ ਆ ਜੀ। ਤੇ ਇਹ ਇਸ ਵਕਤ ਦੁੱਧ ਕਿੰਨੇ ਤੇ ਚੱਲਣ ਡਈ ਆ?
ਦੁੱਧ ਵੀਰ ਜੀ ਇਸ ਟਾਈਮ ਤੁਸੀਂ ਲਾ ਲਓ ਵੀ 24 ਤੋਂ 25 ਲੀਟਰ, 24 ਤੋਂ ਤਾਂ ਬਿਲਕੁਲ 100 ਗ੍ਰਾਮ ਵੀ ਨਹੀਂ ਘਟੂਗਾ, ਜਿਸ ਤਰ੍ਹਾਂ ਮਰਜ਼ੀ ਕੋਈ ਲੀਟਰ ਮਾਰ ਲੇ, 2 ਟਾਈਮ 3 ਟਾਈਮ ਚਵਾਈ ਕਰਕੇ।
24-25 ਲੀਟਰ ਆ ਜੀ। ਠੀਕ ਹੈ ਵੀ ਹਾਜ਼ਰ ਹੀ ਆ ਜਿਹੜਾ ਮੈਂ ਗੱਲ ਮੁੱਕਦੀ ਆ ਵੀ ਹਾਜ਼ਰ ਦੁੱਧ ਆ ਜਿਹੜਾ ਚਵਾਈ ਦੇਣਾ ਆਪਾਂ ਕਿਹਨੂੰ 24 ਲੀਟਰ।
ਹਾਂਜੀ ਹਾਂਜੀ, 24 ਲੀਟਰ ਹੈ, ਅਰਮਾਨ ਨਾਲ ਲੀਟਰ ਮਾਰ ਦੇ, 24 ਤੋਂ ਵਧੂਗਾ, ਘਟਦਾ ਨਹੀਂ।
ਠੀਕ ਆ।
ਹਾਂਜੀ
ਆ ਵੀ ਦੁੱਧ ਵਾਲੇ ਪਾਸੇ ਦੋਸਤੋ 100 ਚੋਂ 100% ਕਿਸੇ ਪਾਸਿਓਂ ਕੋਈ ਪਾਈਆ ਖੰਡ ਦਾ ਕੋਈ ਫਰਕ ਨਹੀਂ ਨਿਕਲਦਾਗਾ। ਪਹਿਲਾਂ ਵੀ ਵੀਡੀਓ ਬਹੁਤ ਪਾਈਆਂ ਨੇ, ਇਹ ਨਹੀਂ ਵੀ 24 ਕਿਹਾ ਤੇ 20 ਨਿਕਲੂਗਾ, 24 ਕਿਹਾ ਤੇ ਦੋਸਤੋ 24 ਦੀ ਚਵਾਈ ਕਰੋਗੇ। ਮਹੀਨੇ 20-25 ਕੁ ਦਿਨਾਂ ਦੀ ਸੂਈ ਆ, 25 ਕੁ ਦਿਨ ਕੋਈ ਮੰਨ ਲਏ ਬੱਚਾ, ਤੁਸੀਂ ਆ ਸਾਹਮਣੇ ਦੇਖ ਲਓ ਬੱਚਾ ਮੇਲ ਕਾਫ ਆ, ਠੀਕ ਆ ਜੀ। ਤੇ ਚਵਾ ਪਸਮਾ ਦੀ ਬਾਕੀ ਅਗਲੇ ਪਿਛਲੇ ਥਣਾਂ ਦੀ ਬਰਾਬਰ ਚਵਾਈ ਚੁਈ ਦੀ ਫਿਰ।
ਬਿਲਕੁਲ ਬਿਲਕੁਲ ਵੀਰ ਜੀ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਕੋਈ ਭੂਰ ਛਿੱਟਾ ਨਹੀਂ, ਕੋਈ ਕੁਛ ਨਹੀਂ।
ਹਾਂਜੀ, ਠੀਕ ਹੈ ਜੀ,
ਇਹ ਚਵਾਈ ਹੈ ਇੱਕ ਨੰਬਰ।
ਠੀਕ ਹੈ ਜੀ।
ਹਾਂਜੀ, ਕੋਈ ਵਾਧ ਘਾਟ ਨਹੀਂ, ਕੋਈ ਆਪਣੀ ਜ਼ਿੰਮੇਵਾਰੀ ਹੈ।
ਆ ਦੋਸਤੋ ਇੱਕ ਤੁਹਾਨੂੰ ਹਵਾਨੇ ਚੱਡਾ ਬਿਲਕੁਲ ਨੇੜੇ ਤੋਂ ਆਪਾਂ ਦਿਖਾ ਦਿੰਦੇ ਆ। ਆਹ ਕਰੋ ਚੈੱਕ ਜੀ, ਆਹ ਦੇਖੋ।
ਠੀਕ ਆ ਜੀ, ਜਾਓ ਵੀਰ, ਤੋਰ ਕੇ ਦਿਖਾ ਦਈਏ ਇਹਨੂੰ ਵੀ। ਠੀਕ ਆ ਜੀ, ਕੱਦ ਵੱਡਾ ਦੋਸਤੋ, HF breed ਦੇ ਵਿੱਚ ਇਹ ਵਹਿੜ ਆ ਜਾਂਦੀ ਆ, ਪਲੀ ਸੰਭੀ ਪੂਰੀ ਆ।
ਬਾਕੀ ਵੀਰ ਜੀ ਹੁਣ 10 ਦਾ ਟਾਈਮ ਹੋਣਾ ਮੇਰੇ ਹਿਸਾਬ ਨਾਲ, 10 ਵਜੇ ਹੋਣਗੇ, 10, 10:15।
ਆ ਮਾਰਨਿੰਗ ਹੁਣ 10 ਕੁ ਵਜੇ ਦਾ ਸਮਾਂ ਹੈ ਜੀ।
ਹਾਂਜੀ, ਤੇ 5 ਵਜੇ ਚਵਾਈ ਹੋਈ ਆ ਸਵੇਰ ਦੀ।
ਸਵੇਰ 5 ਵਜੇ ਕਰਤੀ ਸੀ।
ਸਵੇਰੇ 5 ਵਜੇ ਚਵਾਈ ਕਰਤੀ ਸੀ।
ਵੀ ਆਪਾਂ ਟਾਈਮ ਹੀ ਮੈਨੂੰ ਤਾਂ 10 ਕੁ ਵਜੇ ਦਾ ਫਿਕਸ ਕੀਤਾ ਸੀ ਵੀ 10 ਕੁ ਵਜੇ ਆਪਾਂ ਵੀਡੀਓ ਬਣਾਉਣੀ।
ਹਾਂਜੀ ਹਾਂਜੀ
ਠੀਕ ਆ ਜੀ। ਹਾਂ ਹਾਂ, ਆਹ ਦੇਖੋ ਜੀ। ਸੋ ਮਾਰਨਿੰਗ ਜਿਹੜਾ ਦੋਸਤੋ 5 ਵਜੇ ਚਵਾਈ ਦਾ ਸਮਾਂ ਤੁਸੀਂ ਨੋਟ ਕਰ ਲਿਓ, ਹੁਣ 10 ਵੱਜਣ ਡਏ ਆ ਮਾਰਨਿੰਗ ਤੇ। ਤੇ ਤਕਰੀਬਨ ਸਮੇਂ ਦੀ ਗੱਲ ਕਰੀਏ ਤਾਂ ਕੋਈ 5 5 4 5 4 ਘੰਟੇ ਜਿਹੜੇ ਆ ਨਾਰਮਲੀ ਹੋ ਚੁੱਕੇ ਆ, ਠੀਕ ਆ ਜੀ। ਆਹ ਦੇਖੋ, ਸੋ ਆਹ ਬਾਡੀ ਸਟਰਕਚਰ ਆ, ਠੀਕ ਆ ਜੀ। ਬਾਕੀ ਪਲੀ ਪਲੀਤੀ ਪੂਰੀ ਆ, ਜਿੰਨੀ ਵੀ ਆ ਪਲੀ ਸੰਭੀ ਆ, ਪੂਰੀ ਨਿੱਗਰ ਪਿੰਡੇ ਦੀ ਆ। ਹਵਾਨਾ ਕਰਮ ਵਾਲੀ ਬਿਲਕੁਲ ਜਿਵੇਂ ਜਿਵੇਂ ਸ਼ਾਮ ਦੀ ਚਵਾਈ ਵਾਲਾ ਸਮਾਂ ਜਾ ਰਿਹਾ, ਠੀਕ ਆ ਜੀ, ਉਵੇਂ ਹਵਾਨਾ ਚੱਡਾ ਭਰਨਾ ਸ਼ੁਰੂ ਕਰ ਦੂਗੀ। ਸੋ 24 ਲੀਟਰ ਇਸ ਵਕਤ ਇਸ ਦੇ ਥੱਲੇ ਮਿਲਕ ਕਪੈਸਿਟੀ ਹਾਜ਼ਰ ਆ। ਹਾਂ, ਮੋੜ ਲਿਓ ਜੀ। ਆ ਸੰਭਲ ਕੇ, ਕੋਈ ਨਹੀਂ, ਥੋੜਾ ਸਲੋ ਤੋਰ ਲਿਆ ਜੀ। ਲਓ ਜੀ, ਠੀਕ ਆ। ਸੋ ਬਹੁਤ ਵਧੀਆ ਦੋਸਤੋ, ਪੂਰੀ ਨਿੱਗਰ। ਹਾਂ, ਥੋੜੀ ਜਿਹੀ ਅੱਗੋਂ ਘੁਮਾ ਲਿਓ, ਕੋਈ ਗੱਲ ਨਹੀਂ, ਅੱਗੋਂ ਘੁਮਾ ਦਿਆ ਜੀ। ਠੀਕ ਆ, ਮੋੜ ਲਿਓ, ਮੋੜ ਲਿਓ। ਬਾਕੀ ਵੀਰ ਗੁਰਦਿਆਲ, ਨਾਰਮਲੀ ਚਲੋ 25 24 ਲੀਟਰ ਵਾਲੀ ਆਪਾਂ ਨਾਰਮਲੀ ਕਹਿ ਸਕਦੇ ਵੀ 25 24 ਲੀਟਰ ਵਾਲੀ ਤਾਂ ਵੈੜ ਹੈਗੀ ਆ, 24 ਲੀਟਰ ਤਾਂ ਰੈਡੀ ਹੈ ਨਾ ਜਿਹੜਾ।
ਹਾਂਜੀ ਹਾਂਜੀ।
ਤੇ ਬਾਕੀ ਕੋਈ ਚੰਗੀ ਖੇਚਲ ਕਰ ਰਹੇ ਹੋ ਸਕਦਾ 25 ਲੀਟਰ 25 ਤੋਂ ਬਾਹਰ ਵੀ ਚਵਾ ਦੇ।
ਵੀਰ 26 27 ਵੀ ਚਵਾ ਸਕਦੀ ਚੰਗੀ ਖੇਚਲ ਕਰੇ ਵੀ।
ਹਾਂਜੀ ਹਾਂਜੀ।
ਹਾਂਜੀ
ਤੇ ਇਹ ਅੱਜ ਕਿੰਨੇ ਦੀ ਦੇ ਰਹੇ ਆਪਾਂ ਵੀਰ, ਮੁੱਲ ਇਹਦਾ ਕੀ ਕਰਦੇ ਆ?
ਵੀਰ, ਉਤਰੋਂ ਤੁਹਾਨੂੰ ਪਤਾ ਵੀ ਹੁਣ ਜਿਹੜੀ 20 ਕਿਲੋ ਵਾਲੀ ਵੀ ਵਹਿੜ ਆ ਨਾ, ਉਹਦਾ ਵੀ ਲੋਕ 90 95 ਕਰੀ ਜਾਂਦੇ ਮੁੱਲ।
ਹਾਂਜੀ ਹਾਂਜੀ,
ਆਪਾਂ ਮੁੱਲ ਇਹਦਾ ਜਾਇਜ਼ ਕਰਾਂਗੇ।
ਆ ਜੈ ਜੈ ਬਿਲਕੁਲ ਜੀ।
ਹਾਂਜੀ, ਆਪਾਂ 80,000 ਚੋਂ ਮਾਣ ਤਾਨ ਕਰ ਦਾਂਗੇ।
80,000 ਚੋਂ ਇੱਕੋ ਇੱਕ ਗੱਲ ਕਰ ਦਈਏ ਵੀ ਜਿੱਥੇ ਬਸ ਮੌਕੇ ਤੇ ਕੋਈ ਸ਼ੋਰ ਛਾਪਾ, ਕੋਈ 2-400 ਦੇ ਰਸਾ ਰੁਸਾ ਛੜਾ ਹੀ ਰਹਿ ਜੇ।
ਹਾਂਜੀ, ਫਿਰ 76,000 ਰੁਪਏ ਦੀ ਦੇ ਦਾਂਗੇ ਵਹਿੜ, 4000 ਰੁਪਏ ਛੱਡ ਦਾਂਗੇ ਹੋਰ।
76,000।
ਹਾਂਜੀ ਹਾਂਜੀ।
ਲਓ ਜੀ, 80,000 ਦੇ ਵਿੱਚੋਂ 4000 ਹੋਰ ਲੈਸ ਹੋ ਜੂਗੀ, 76,000 ਦੀ ਵੈੜ ਮਿਲ ਜੂਗੀ। ਬਾਕੀ ਸਾਫ ਸੁਥਰੀ ਹੈ, ਦੁੱਧ ਵਾਲੇ ਪਾਸੋਂ ਮੇਰਾ ਭਰਾ ਬੇਫਿਕਰੀ ਨਾਲ ਸੌਦਾ ਕਰ ਲਿਓ, ਠੀਕ ਹੈ ਜੀ। ਦੁੱਧ ਵਾਲੇ ਪਾਸਿਓਂ ਕੋਈ ਵੀਰ ਇਹ ਨਹੀਂ ਹੈਗਾ ਕੋਈ ਪਾਈਆ ਛਕਾ ਕੇ ਘੱਟ ਨਿਕਲੂਗਾ, ਠੀਕ ਆ।
ਨਹੀਂ ਵੀਰੇ, ਲਾਮਾ ਹੀ ਨਹੀਂ ਹੈਗਾ ਆਪਣਾ ਕੋਈ।
ਆਹ ਦੇਖੋ ਜੀ, ਸੋ ਬਹਿਣੀ ਵਾਲੀ ਸਾਈਡ ਤੋਂ ਥਣ ਦਿਖਾ ਰਹੇ ਆ, ਹੱਥੀ ਮੁੱਠੀ ਵਾਲਾ ਬਿਲਕੁਲ ਥਣ ਆ ਦੋਸਤੋ। ਬਾਕੀ ਜਿਹੜੇ ਵੀਰ ਮਸ਼ੀਨੀ ਚਵਾਈ ਕਰਦੇ ਆ ਫਾਰਮਾਂ ਦੇ ਵਿੱਚ, ਤੇ ਮਸ਼ੀਨੀ ਦੇ ਵਿੱਚ ਵੀ ਹੈਗਾ, ਬਾਕੀ ਹੱਥੀ ਚਵਾਈ ਦੇ ਵਿੱਚ ਵੀ ਪੂਰਾ ਪਰਫੈਕਟ ਆ।
ਬਹੁਤ ਵਧੀਆ ਚਵਾਈ ਹੱਥੀਂ ਵੀਰ।
ਦੋ ਪਾਸੇ ਬੈਠ ਕੇ ਚਵਾਈ ਆਰਾਮ ਨਾਲ ਬੰਦਾ ਕਰ ਸਕਦਾ।
ਦੋਵੇਂ ਪਾਸੇ ਬੈਠ ਕੇ ਜਿਸ ਤਰ੍ਹਾਂ ਮਰਜ਼ੀ ਰਮਾਨ ਨਾਲ ਚੋਲੋ।
ਠੀਕ ਹੈ ਵੀਰੇ, ਠੀਕ ਆ।
ਹਾਂਜੀ।
ਲਓ ਜੀ, 76,000 ਦੀ। ਅੱਗੇ ਨੈਕਸਟ ਇੱਕ ਹੋਰ ਵੈੜ ਦਿਖਾਉਣੇ ਆ। ਇਹ ਦੋਸਤੋ ਤਿੱਲੜ ਆ ਵੈੜ, ਠੀਕ ਹੈ ਜੀ। ਤੇ ਵੀਰ ਗੁਰਦਿਆਲ ਜੀ, ਇਹ ਆਪਾਂ ਲਿਆਂਦੀ ਤਿੱਲੜ ਸੀ ਕਿ ਜਾਂ?
ਇਹ ਵੀਰ ਲਈ ਤਿੱਲੜ ਸੀ, ਇਹ ਜਿੱਦਣ ਸੂਈ ਉਦਣ ਆਪਾਂ ਲਈ ਸੀ।
ਅੱਛਾ, ਠੀਕ ਹੈ ਜੀ,
ਅੱਜ ਇਹਨੂੰ ਲਾ ਲਓ ਤੁਸੀਂ ਵੀ ਇੱਕ ਮਹੀਨਾ ਹੋ ਗਿਆ ਹੋਊਗਾ, ਮਹੀਨੇ 10 ਦਿਨ ਉੱਤੇ ਹੋ ਗਏ ਹੁਣ ਸ਼ਾਇਦ, ਇੰਨਾ ਸਮਾਂ ਹੋਇਆ ਤੇ ਵੱਛੀ ਇਹਦੀ ਮਰ ਗਈ ਸੀ ਸਾਡੇ ਕੋਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਮਗਰ ਬੱਚਾ ਬੱਚੀ ਸੀ, ਐਕਸਪਾਇਰ ਹੋ ਗਈ ਆ।
ਵੱਛੀ ਸੀ। ਹਾਂਜੀ, ਤੇ ਸੋਇਆ ਜਿਹੜੇ ਦੂਜੇ ਸੂਏ ਕਰਕੇ ਲਿਆਂਦੀ ਆਪਾਂ ਤੇ, ਹੁਣ ਲਾ ਲਓ ਤੁਸੀਂ ਦੂਜੇ ਤੀਜੇ ਇੱਥੇ ਹੋਊ, ਦੂਜੇ ਹੋਊ ਪਹਿਲੀ ਗੱਲ ਤਾਂ ਇਹਦੇ ਤੀਜੇ ਲਾ ਲਓ ਤੁਸੀਂ, ਜੋ ਆਪਣੇ ਸਾਹਮਣੇ ਆ।
ਠੀਕ ਹੈ ਜੀ। ਤੇ ਸੂਬਿਆਂ ਦੇ ਵਿੱਚ ਕਿੰਨਵੇਂ ਹੋ ਗਈ ਹੈ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਬਾਕੀ ਤਿੰਨਾਂ ਥਣਾਂ ਦੇ ਵਿੱਚੋਂ ਦੁੱਧ ਕਿੰਨਾ ਚੋ ਰਹੇ ਆਪਾਂ?
ਤਿੰਨਾਂ ਥਣਾਂ ਦੇ ਵਿੱਚੋਂ ਜਿਹੜਾ ਦੁੱਧ ਹੈ ਤਾਂ 14 ਤੋਂ 15 ਲੀਟਰ, 14 ਲੀਟਰ ਆਪਾਂ 2-3 ਟਾਈਮ ਜਿਸ ਤਰ੍ਹਾਂ ਮਰਜ਼ੀ ਬੰਦਾ ਚੋਵੇ, 14 ਲੀਟਰ ਦੇ ਵਿੱਚੋਂ 100 ਗ੍ਰਾਮ ਵੀ ਦੁੱਧ ਨਹੀਂ ਘਟੂਗਾ।
14 ਕਿਲੋ ਤੋਂ।
ਹਾਂਜੀ,
ਠੀਕ ਆ ਜੀ। ਲਓ ਦੋਸਤੋ, ਸੂਆ ਮੇਰਾ ਭਰਾ ਕੋਈ ਦੂਜਾ ਮੰਨ ਲਿਓ, ਕੋਈ ਤੀਜਾ ਮੰਨ ਲਿਓ, ਵੈਸੇ ਮੂੰਹ ਮੱਥੇ ਤੋਂ ਚਿਹਰੇ ਮੋਹਰੇ ਤੋਂ ਦੂਜੇ ਵੀ ਜਾਪਦੀ ਆ।
ਜਿਹੜਾ ਚੌਥਾ ਥਣ ਹੈ ਜਿਹੜਾ, ਉਹਦੇ ਚੋਂ 10 ਧਾਰਾਂ ਆਉਂਦੀਆਂ ਪ੍ਰੋਪਰ, ਉਦੋਂ ਦੀਆਂ ਹੀ ਆਉਂਦੀਆਂ, ਬਲੌਕ ਨਹੀਂਗਾ, 10 ਧਾਰਾਂ ਉਹਦੇ ਚੋਂ ਸ਼ੁਰੂ ਤੋਂ ਹੀ ਆਉਂਦੀਆਂ ਉਤਰੇ।
ਉੱਕਾ ਮਤਲਬ ਕਿ ਬਲੌਕ ਨਹੀਂਗਾ ਵੀ 5-10 ਧਾਰਾਂ ਆਉਂਦੀਆਂ ਆਉਂਦੀਆਂ, ਕੋਈ ਥੋੜੀ ਬਹੁਤੀ ਖੇਚਲ ਕਰ ਲੈ ਅਗਲੇ ਸੂਏ 'ਚ ਹੋ ਸਕਦਾ ਪੂਰਾ ਹੋ ਜਾਏ।
ਹਾਂਜੀ ਹਾਂਜੀ ਹਾਂਜੀ,
ਹਾਂ, ਲਓ ਵੀ ਭਰਾਵੋ, ਇਹ ਗੱਲਬਾਤ ਆ, ਠੀਕ ਆ ਜੀ। ਤਿੱਲੜ ਵੀਰਾਂ ਦਾ ਵੀ ਆਪਾਂ ਲਈ ਸੀ ਤੇ ਤਿੱਲੜ ਹੀ ਦੇਣੀ ਆ ਸਾਰੇ ਭਰਾਵਾਂ ਨੂੰ, ਠੀਕ ਆ ਜੀ। 14 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਬਾਕੀ ਰੰਗ ਪ੍ਰਿੰਟ ਫੈਸ਼ਨ ਭੂਸ਼ਣ ਤੁਹਾਡੇ ਸਾਹਮਣੇ ਆ, ਡੱਬੀ ਵੈੜ ਆ, ਪਿੰਡੇ ਪੁੰਡੇ ਦੀ ਸਾਫ ਆ, ਚਮਕ ਦਮਕ ਪੂਰੀ ਆ। ਇਧਰੋਂ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਦਿਖਾ ਦਿੰਦੇ ਆਪਾਂ ਥਣ ਇੱਕ ਵਾਰੀ, ਠੀਕ ਆ ਜੀ। ਸੋ ਤਿੰਨੇ ਥਣ ਵਰਦੇ ਆ ਤੇ ਤਿੰਨੇ ਥਣਾਂ ਦੇ ਵਿੱਚੋਂ 14 ਕਿਲੋ ਦੁੱਧ ਇਸ ਵਕਤ ਹਾਜ਼ਰ ਆ। ਪਰਲੇ ਪਾਸੇ ਜਿਹੜਾ ਦੋਸਤੋ ਇੱਕ ਬਹਿਣੀ ਪਾਈ ਵਾਲਾ ਮਗਰਲਾ ਥਣ, ਉਹ ਥਣ ਬਲੌਕ ਆ, ਠੀਕ ਆ ਜੀ, ਬੰਦ ਆ। ਬੰਦ ਤੇ ਨਹੀਂ ਕਵਾਂਗੇ ਆਪਾਂ, ਧਾਰਾਂ ਉਹਦੇ ਚ ਆਉਂਦੀਆਂ 5-10, ਠੀਕ ਆ ਜੀ। ਉਹ ਥਣੋਂ ਆਪਾਂ ਕਹਿ ਸਕਦੇ ਵੀ ਤਿੱਲੜ ਆ ਤੇ ਤਿੰਨ ਥਣ ਪ੍ਰੋਪਰ ਚੱਲਦੇ ਆ, ਠੀਕ ਆ ਜੀ। ਖੋਲ ਕੇ ਤੋੜ ਕੇ ਦਿਖਾਉਣੇ ਤੁਹਾਨੂੰ ਇੱਕ ਵਾਰੀ। ਤੇ 14 ਕਿਲੋ ਇਸ ਵਕਤ ਦੇ ਥੱਲੇ ਦੁੱਧ, ਬਾਕੀ ਭਾਅ ਪੜਤਾ ਬੜਾ ਜਾਇਜ਼ ਵਾਜਬ ਰੇਟ ਦੇ ਵਿੱਚ ਤੁਹਾਨੂੰ ਮਿਲ ਜੂਗੀ, ਠੀਕ ਹੈ।
ਬਾਕੀ ਕੋਈ ਭਾੜਾ ਨਹੀਂ ਪਾਉਣਾ ਇਹਨੂੰ, ਕੋਈ ਕੁਛ ਨਹੀਂ, ਇਸ ਤਰ੍ਹਾਂ ਹੀ ਵੰਗਾ ਪਾ ਕੇ ਬਹਿ ਜਾਣਾ, ਚੋਲਣੀ ਜਦੋਂ ਮਰਜ਼ੀ।
ਇਸੇ ਤਰ੍ਹਾਂ ਹੀ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਹੈ ਜੀ। ਸੋ ਉਲਟ ਬਹਿਣੀ ਵਾਲੇ ਪਾਸੋਂ ਜਿਹੜਾ ਥਣ ਦੋਸਤੋ ਚੜਿਆ, ਠੀਕ ਆ ਜੀ, ਛੋਟਾ ਦਿਖਾਈ ਦੇ ਰਿਹਾ, ਬੈਕ ਸਾਈਡ ਤੋਂ ਤੁਹਾਨੂੰ ਦਿਖਾਉਣੇ ਆ। ਇਹ ਥਣ ਤੇਲਾ, ਠੀਕ ਆ ਜੀ। ਤੇ ਬਾਕੀ ਫੈਸ਼ਨ ਪੂਸ਼ਨ ਬਹੁਤ ਵਧੀਆ ਵਹਿੜ ਦਾ, ਤੇ HF ਦੇ ਵਿੱਚ ਕੋਈ ਕ੍ਰਾਸ ਮੰਨ ਲਏ ਮੇਰਾ ਭਰਾ, ਠੀਕ ਆ ਜੀ। ਤੇ ਹਾਈਟ ਮੀਡੀਅਮ ਦੇ ਵਿੱਚ। ਮੋੜ ਲਿਓ, ਮੋੜ ਲਿਓ, ਠੀਕ ਹੈ ਜੀ, ਮੋੜ ਲਿਓ ਜੀ। ਆਹ ਠੀਕ ਆ। ਅੱਛਾ ਵੀਰ ਗੁਰਦਿਆਲ ਜੀ, ਇਹਦੀ ਕੀਮਤ ਕਿੰਨੇ ਦੀ ਦੇ ਦਈਏ?
ਕੀਮਤ ਵੀਰ ਜੀ ਹੁਣ ਤੁਹਾਨੂੰ ਪਤਾ ਵੀ ਜਿਵੇਂ 14-15 ਕਿਲੋ ਦੁੱਧ ਆ, ਜੇ ਤੇ ਚਾਰੇ ਥਣ ਠੀਕ ਹੁੰਦੇ ਤਾਂ ਤੁਹਾਨੂੰ ਪਤਾ ਹੀ ਆ ਵੀ ਜਿੰਨੇ ਦੀ ਹੈਗੀ ਸੀ ਵੈੜ ਇਹ।
ਆ ਫਿਰ ਤਾਂ ਚਲੋ ਮੁੱਲ ਹੀ ਕੋਈ ਨਹੀਂ ਸੀ, ਫਿਰ ਤਾਂ ਜਿਹੜਾ ਬਾਜ਼ਾਰ ਚੱਲਣਾ ਉਸ ਹਿਸਾਬ ਨਾਲ ਪੂਰੇ ਰੇਟ ਤੇ ਜਾਣੀ ਸੀ।
ਹਾਂਜੀ ਹਾਂਜੀ, ਹੁਣ ਆਪਾਂ ਇਹਦਾ 32,000 ਰੁਪਈਆ ਮੁੱਲ ਕਰਾਂਗੇ।
32,000 ਦੀ ਅੱਜ?
ਹਾਂਜੀ, 32,000 ਚ ਮਾਨਤਾਨ ਕਰ ਦਾਂਗੇ, 30 ਦੀ ਦੇ ਦਾਂਗੇ।
ਕੋਈ ਲੈਸ ਲੂਸ ਮੌਕੇ ਤੇ? 32,000 ਚੋਂ ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, 32,000 ਇਹਦੀ ਵੀਰ ਨੇ ਡਿਮਾਂਡ ਕੀਤੀ ਹੈ, 30,000 ਦੀ ਐਂਡ ਤੋਂ ਐਂਡ ਮਿਲ ਜੂਗੀ। 14 ਕਿਲੋ ਦੁੱਧ, ਬਾਕੀ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਦੱਸ ਦਿੱਤਾ ਆਪਾਂ, ਠੀਕ ਆ। ਸੋ ਵੈੜ ਚੰਗੀ ਆ ਤੇ ਉਹੀ ਆ ਵੀ ਜਿਹੜੀ ਪੂਰੀ ਹੁੰਦੀ ਕਰਮ ਵਾਲੀ ਕਿਸੇ ਪਾਸੇ ਖੁੰਝੀ ਨਾ ਹੁੰਦੀ, ਤੇ ਸਾਰੇ ਭਰਾਵਾਂ ਨੂੰ ਪਤਾ ਹੀ ਆ ਵੀ 14 ਕਿਲੋ ਦੁੱਧ ਤੇ ਵੈੜ ਦਾ ਕੀ ਉਹ ਮੁੱਲ ਹੋਣਾ ਚਾਹੀਦਾ ਸੀਗਾ, ਤੇ ਚੰਗੀ ਆ, ਠੀਕ ਆ। ਇੱਕ ਇਧਰਲੇ ਪਾਸੇ ਤੁਹਾਨੂੰ ਇੱਕ ਹੋਰ ਆਪਾਂ ਵੱਛੀ ਦਿਖਾਉਣੇ ਆ, ਠੀਕ ਆ ਜੀ, ਔਸਰ ਵੱਛੀ ਆ। ਅੱਗੇ ਮੇਰੇ ਭਰਾ ਬਹੁਤ ਸ਼ੌਂਕ ਰੱਖਦੇ ਆ ਵੀ, ਠੀਕ ਆ ਜੀ, ਵੀ ਤਕਰੀਬਨ ਇਸ ਸਟੇਜ ਦੇ ਉੱਪਰ ਚਲੋ ਬੱਚਾ ਮਿਲ ਜੇ ਸਾਨੂੰ ਤੇ AI ਦੇ ਕਾਬਲ ਆ। ਅੱਛਾ ਵੀਰ ਗੁਰਦਿਆਲ, ਦੀ ਉਮਰ ਕਿੰਨੀ ਕੁ ਹੋ ਗਈ ਹੁਣ?
ਇਹ ਵੀਰ ਤੁਸੀਂ ਹੁਣ ਨਾ ਇਹਨੇ ਦੋ ਦੇ ਜਿਹੜੇ ਦੰਦ ਆ ਉਹਦੇ ਚੋਂ ਇੱਕ ਦੰਦ ਇਹਨੇ ਸਿੱਟਿਆ ਵਾ।
ਇੱਕ ਦੰਦ ਹੀ ਸੱਟਿਆ ਵੀ ਦੋ ਸਵਾ ਕੁ ਦੋ ਸਾਲ ਦੀ ਉਮਰ ਸਾਰੀ।
ਹਾਂਜੀ ਹਾਂਜੀ, ਦੋ ਨਹੀਂ, 1.5 ਸਾਲ ਦੀ ਹੈ, 1.5 ਤੋਂ 1.75 ਦੀ।
ਅੱਛਾ ਜੀ, 1.5 ਤੋਂ 1.75 ਦੀ।
ਹਾਂਜੀ ਹਾਂਜੀ ਹਾਂਜੀ, ਇੰਨੀ ਉਮਰ
ਠੀਕ ਆ ਜੀ। ਲਓ ਦੋਸਤੋ, ਦੰਦ ਵੀ ਉਹਦਾ ਵੀ ਸੱਟਿਆ ਇੱਕ, ਤੇ ਚੱਕਣਾ ਸਟਾਰਟ ਹੀ ਕੀਤਾ ਹੋਊਗਾ, ਅੱਧਾ ਕੁ ਚੱਕ ਲਿਆ ਹੋਊਗਾ ਜਾਂ ਬਰਾਬਰ ਕਰ ਗਈ?
ਨਹੀਂ ਚੱਕਿਆ ਨਹੀਂ ਇਹਦੇ ਨਾ,
ਠੀਕ ਹੈ ਜੀ। ਲਓ ਵੀ ਇੱਕ ਦੰਦ ਸੱਟਿਆ, ਠੀਕ ਆ ਜੀ, ਦੋ ਦਾ।
ਉਹ ਕਿਤੇ ਅੱਜ ਭਲਕੇ ਸਿੱਟਿਆ ਇਹਨੇ ਬਸ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ, ਝੋਲੀ ਝਾਲੀ ਦੀ ਸਾਫ ਆ ਵੀਰੇ।
ਬਾਕੀ ਝੋਲੀ ਝਾਲੀ ਦੀ ਸਾਫ ਹੈ ਨਾ
ਬਾਕੀ ਇਹਦੀ ਮਾਂ ਦਾ ਰਿਕਾਰਡ ਜਿਹੜਾ ਵਾ 30 ਕਿਲੋ ਦਾ ਰਿਕਾਰਡ ਆ ਇਹਦੀ ਮਾਂ ਦਾ।
ਇਸ ਦੀ ਮਦਰ ਦਾ?
ਹਾਂਜੀ ਹਾਂਜੀ, ਕਿਉਂਕਿ ਮੈਂ ਆਪਦੇ ਚਾਚੇ ਦੇ ਮੁੰਡੇ ਤੋਂ ਲਈ ਆ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਮਦਰ 30 ਲੀਟਰ ਤੇ ਵੀਰਾਂ ਦਾ ਵੀ ਚੱਲਦੀ ਰਹੀ ਆ। ਵੱਛੀ ਬਹੁਤ ਪਿਆਰੀ ਆ, ਠੀਕ ਆ ਜੀ। ਸਟੇਟ ਪੜਾ ਤੁਸੀਂ ਵੇਖ ਸਕਦੇ ਜੇ, ਮੂੰਹ ਮੱਥੇ ਤੋਂ ਬਿਲਕੁਲ ਛੋਟੇ ਜਿਹੇ ਕੰਨ ਆ। ਤੇ ਮੇਰਾ ਭਰਾ ਕੋਈ ਅੱਗੇ ਸਾਂਭਣੀ ਚਾਹੁੰਦਾ, ਠੀਕ ਆ ਜੀ, AI ਤੁਸੀਂ ਕਰਵਾ ਲਿਓ ਜੀ, ਠੀਕ ਆ ਜੀ, AI ਦਾ ਬੱਤਰ ਤੇ।
ਇਹ ਆਈ ਵੀਰੇ ਹੋ ਜਾਣੀ ਆ ਹੁਣ, ਜਿਵੇਂ ਹੀਟ ਕੱਢਣ ਵਾਲੀ ਆ, ਇਹ ਪਹਿਲੋਂ ਇਹ ਹੀਟ ਕੱਢ ਚੁੱਕੀ ਆ, 2-3 ਦਿਨ ਹੋ ਗਏ ਆ।
ਠੀਕ ਹੈ, ਠੀਕ ਹੈ,
ਅਸੀਂ ਉਦੋਂ ਕਰਾਈ ਨਹੀਂ ਆਈ, ਅਸੀਂ ਕਿਹਾ ਵੀ ਚਲੋ ਦੂਜੀ ਹੀਟ ਨੂੰ ਕਰਾਵਾਂਗੇ।
ਠੀਕ ਹੈ ਜੀ।
ਤੇ ਰਮਾਨ ਨਾਲ ਨੇ ਟੀਕਾ ਹੁਣ ਭਾਵੇਂ ਜਨਵਰੀ 'ਚ ਭਰ ਲਏ, ਕੋਈ ਫਰਵਰੀ 'ਚ ਭਰ ਲਏ ਉਹ।
ਇਹ ਮਤਲਬ ਇਹ ਥੋੜਾ ਮਿਨਰਲ ਮਿਕਸਚਰ ਪੈ ਗਿਆ ਜਾਂ ਚੜ ਕੇ ਤੇ ਹੀੜੇ ਕਰਮ ਵਾਲੀ ਦੇ ਮਹੀਨੇ ਡੇਢ ਚ ਬਣ ਬੁਣ ਜਾਣਾ।
ਹਾਂਜੀ ਹਾਂਜੀ
ਥੋੜਾ ਜਿਹਾ ਕਾਰਵਾਈ ਉੱਤੇ ਮਤਲਬ ਕਿ ਪੈਰਵਾਈ ਵਾਲਾ ਬੰਦਾ ਵੀਰ ਕੋਈ ਲੈ ਗਿਆ ਤੇ AI ਤੋਂ ਹੀ ਸਮਝ ਲਓ।
ਹਾਂਜੀ ਹਾਂਜੀ,
ਇਹਦਾ ਵੀਰ ਮੁੱਲ ਕੀ ਕਰਦੇ ਆ, ਦੇ ਕਿੰਨੇ ਦੀ ਦੇਣੀ ਵੱਛੀ ਆਪਾਂ ਅੱਜ?
ਮੁੱਲ ਵੀਰ ਜੀ ਤੁਹਾਨੂੰ ਪਤਾ ਵੀ ਐਡੀ ਵੱਛੀ ਜਦੋਂ ਆਪਾਂ ਤਿਆਰ ਕਰਦੇ ਆ ਨਾ 50,000 ਰੁਪਇਆ ਵਾਂਝੀ ਖਾ ਜਾਂਦੀ ਆ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਤੇ ਬਾਕੀ ਆਪਾਂ ਕੋਈ ਨਹੀਂ ਮੁੱਲ ਇਹਦਾ ਜਾਇਜ਼ ਹੀ ਆਪਾਂ 25,000 ਰੁਪਏ ਚੋਂ ਮਾਨਤਾਨ ਕਰਾਂਗੇ ਇਹਦਾ।
25,000 ਚੋਂ?
ਹਾਂਜੀ, ਮਾਨਤਾਨ ਕਰ ਦਿਆਂਗੇ ਕੋਈ।
ਠੀਕ ਆ ਜੀ, 25,000 ਦੇ ਵਿੱਚੋਂ ਬਾਕੀ ਕਸਰ ਕੁਸਰ ਵੇਖ ਲਿਆ ਜੇ ਮੌਕੇ ਤੇ ਕੱਢਦੇ ਆ ਜੇ।
ਹਾਂਜੀ, ਕੋਈ ਗੱਲ ਨਹੀਂ, ਉਹ ਕੱਢ ਦਾਂਗੇ ਵੀਰੇ, ਕੱਢ ਦਾਂਗੇ, ਕੋਈ ਗੱਲ ਨਹੀਂ, ਕਰ ਦਾਂਗੇ ਮਾਨਤਾਨ।
ਠੀਕ ਆ। ਲਓ ਦੋਸਤੋ, 25,000 ਦੇ ਵਿੱਚੋਂ ਛੋੜ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ। ਤੇ ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਜਿਹਾ ਹੋਰ ਝੋਲੀ ਵਾਲੇ ਪਾਸਿਓਂ ਵਿਖਾ ਦਿੰਦੇ ਆ। ਆਹ ਵੇਖੋ, ਥੋੜੀ ਵੱਛੀ ਆ ਤੇ ਹੋ ਸਕਦਾ ਵੀ ਖੋਲ ਕੇ ਵੀ ਤੁਹਾਨੂੰ ਵਿਖਾ ਦਈਏ।
ਲਓ ਵੀ।
ਵੇਖ ਲਈ ਗਾੜੀਓਂ ਗੱਡੀ ਗੁੱਡੀ ਵੇਖ ਕੇ ਨਾ।
ਹਾਂ।
ਲਾਗੋਂ ਫੜ ਲਈ, ਫਿਰ ਨਹੀਂ ਜਾਂਦੀ ਕਿਤੇ।
ਆਹ ਥੋੜਾ ਲਾਗਿਓਂ ਫੜ ਲਿਆ ਜੀ। ਖੇਡਦੀ ਆ ਫਿਰ, ਵੱਛੀ ਆਈ ਹੈ ਨਿੱਕੀ ਜੀ। ਆਹ ਬਸ ਨੇੜੇ ਨੇੜੇ ਰੱਖਿਆ ਜੀ, ਦੂਰ ਨਾ ਲਿਜਾਇਆ ਜੀ ਇਹਨੂੰ। ਲਿਆਓ ਲਿਆਓ। ਨਵੀਂ ਉਮਰ ਆ, ਫਿਰ ਛਾਲਾਂ ਤਾਂ ਮਾਰੂਗੀ ਹੈ। ਹਾਂ।
ਲੈ ਸਾਜਨ ਅੰਦਰ ਲੈ ਲੈ।
ਠੀਕ ਆ, ਠੀਕ ਆ, ਠੀਕ।
ਬਾਹਰ ਕਦੀ ਨਿਕਲੀ ਨਹੀਂ ਨਾ।
ਬਾਹਰ ਬੂਰ ਨਿਕਲਿਆ ਨਹੀਂ ਨਾ ਹੁੰਦਾ, ਤਾਂ ਕਰਕੇ ਥੋੜੀ, ਨਾਲੇ ਨਵੀਂ ਆ, ਫਿਰ ਛਾਲਾਂ ਨਹੀਂ ਮਾਰਨੇ ਤਾਂ ਮਾਰਨੇ ਕਿਹਨੇ ਫੇਰ ਹੈ।
ਹਾਂਜੀ ਹਾਂਜੀ।
ਲਓ ਦੋਸਤੋ, 25,000 ਦੇ ਵਿੱਚੋਂ ਛੋਟ ਛੱਪਾ ਮਾਣ ਤਾਨ ਹੋਊਗਾ ਮੇਰਾ ਵੀਰ, ਜਿਹਨੂੰ ਜਚੂਗੀ, ਪਸੰਦ ਆਊਗੀ, ਤੁਸੀਂ ਸੰਪਰਕ ਕਰ ਲਿਓ। ਤੇ 30 ਲੀਟਰ ਮਿਲਕ ਰਿਕਾਰਡ ਵਾਲੀ ਇਸ ਦੀ ਮਦਰ ਰਹੀ ਹੈ, ਠੀਕ ਹੈ ਜੀ। ਉਸ ਅਕੋਰਡਿੰਗ ਤੁਸੀਂ ਆਪ ਜੱਜਮੈਂਟ ਕਰ ਲਿਓ। ਰੰਗ ਪ੍ਰਿੰਟ ਬਹੁਤ ਸੋਹਣਾ, ਫੈਸ਼ਨ ਫੂਸ਼ਨ ਚੰਗਾ ਹੈ, ਡੱਬੀ ਤੇ ਬਿਲਕੁਲ ਵਾਈਟ ਤੇ ਬਲੈਕ ਡੱਬ ਨੇ। ਇਹ ਅੱਜ ਟੋਟਲ 4 ਐਨੀਮਲ ਨੇ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀ, ਦੁਧਾਰੂ ਪਸ਼ੂ ਜਿਹੜੇ ਮੌਕੇ ਤੇ ਤਿੰਨ। ਰੇਟ ਪੜ ਤੇ ਜਾਇਜ਼ ਆ, ਮੇਰਾ ਭਰਾ ਕੋਈ 22, 24, 25 ਲੀਟਰ ਦੀ ਝਾਕ ਕਰਦਾ, ਕੋਈ ਫਾਰਮ ਦੇ ਵਿੱਚ ਪਾਉਣਾ ਚਾਹੁੰਦਾ ਵੈੜ, ਤੇ ਤੁਹਾਨੂੰ ਇੱਕ ਆਪਾਂ ਦੂਸਰੇ ਨੰਬਰ ਤੇ ਵੈੜ ਦਿਖਾਈ ਆ। ਤੇ ਇੱਕ ਜਰਸੀ ਬਰੀਡ ਦੇ ਸ਼ੌਕੀਨਾਂ ਵੀਰਾਂ ਦੇ ਲਈ ਇੱਕ ਜਰਸੀ ਬਰੀਡ ਦੇ ਵਿੱਚ ਦੋਂਦੀ ਵੱਛੀ ਆ, ਠੀਕ ਆ ਜੀ। ਤੇ ਸੰਪਰਕ ਕਰ ਲਿਓ। ਤੇ ਫਿਰ ਗੁਰਦਿਆਲ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਵੀਰ ਜੀ, ਇਹ ਨੰਬਰ 78146 15268।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਹੋਰ ਕੋਈ ਗੱਲਬਾਤ ਵੀਰ?
ਬਸ ਵੀਰੇ, ਬਾਕੀ ਤੁਹਾਨੂੰ ਪਤਾ ਵਾ ਵੀ ਆਪਣਾ ਆਪਾਂ ਵੀਡੀਓ ਜਦੋਂ ਵੀ ਪਾਉਂਦੇ ਆ, ਜੋ ਦੱਸਦੇ ਆ ਵੀਡੀਓ ਦੇ ਵਿੱਚ ਉਹ 100% ਹੀ ਹੁੰਦਾ।
ਹਾਂਜੀ, ਬਿਲਕੁਲ ਜੀ ਬਿਲਕੁਲ।
ਆਪਾਂ ਨੂੰ 7-8 ਸਾਲ ਹੋ ਗਏ ਆ ਇਹ ਕੰਮ ਤੇ, ਆਪਾਂ ਨੂੰ ਅੱਜ ਤੱਕ ਉਲਾਂਭਾ ਇੱਕ ਵੀ ਨਹੀਂ ਗਿਆ 7-8 ਸਾਲਾਂ 'ਚ ਵੀ।
ਹਾਂਜੀ, ਬਿਲਕੁਲ ਜੀ ਬਿਲਕੁਲ।
ਆਪਣਾ ਇੱਥੇ ਲਾਗੇ ਲਾਗੇ ਵੀ ਜਿਹੜੇ ਭਰਾ ਆਪਣੇ ਤੋਂ ਲੈ ਕੇ ਗਏ ਆ ਪਸ਼ੂ, ਉਹਨਾਂ ਨੇ ਇੱਕ ਜਣੇ ਨੇ 10-10 ਵਹਿੜਾਂ ਖੜੀਆਂ ਆਪਣੇ ਤੋਂ, ਜਿਹੜੇ ਮਤਲਬ ਸ਼ੈੱਡਾਂ ਸ਼ੁੱਡਾਂ 'ਚ ਵੀ ਪਾਉਂਦੇ ਲੋਕ।
ਹਾਂਜੀ, ਸਹੀ ਹੈ ਜੀ,
ਤੇ ਆਪਣਾ ਕਦੀ ਉਹ ਕੰਮ ਨਹੀਂ ਹੈਗਾ ਵੀ ਬਾਕੀ ਚਲੋ ਪ੍ਰਮਾਤਮਾ ਕਰਨ ਵਾਲਾ ਵਾਹਿਗੁਰੂ ਆ, ਆਪਾਂ ਤੇ ਕੁਝ ਨਹੀਂ।
ਬਿਲਕੁਲ ਜੀ ਬਿਲਕੁਲ ਬਿਲਕੁਲ। ਲਓ ਦੋਸਤੋ, ਸਾਫ ਸੁਥਰਾ ਕੰਮ ਆ, ਠੀਕ ਆ ਜੀ।
ਹਾਂਜੀ ਹਾਂਜੀ।
ਇਸੇ ਤਰ੍ਹਾਂ ਨਗ ਆਉਂਦੇ ਆ, ਜੋ ਵੀਰ ਦੱਸ ਦਿੰਦਾ, ਠੀਕ ਆ ਜੀ, ਉਹ ਨਿਕਲੂਗਾ। ਕੋਈ ਵੀਰ ਇਹ ਨਹੀਂ ਵੀ ਦੂਰੋਂ ਕੋਈ 100 150 ਕਿਲੋਮੀਟਰ ਤੋਂ ਆ ਜਾਂਦੇ, ਉਹਦੇ ਜਿੰਨਾ ਦੁੱਧ ਦੱਸਿਆ ਤੇ ਉਹਦੇ ਚ ਕੋਈ 2-4 ਕਿਲੋ ਦਾ, ਕਿਲੋ 2 ਕਿਲੋ ਦਾ ਫਰਕ ਨਿਕਲੂਗਾ। ਬਾਕੀ ਫਿਲਹਾਲ ਸਾਫ ਸੁਥਰੇ ਨਗ ਨੇ, ਪੂਰੀ ਡਿਟੇਲ ਪੂਰਾ ਰਿਕਾਰਡ ਤੁਹਾਨੂੰ ਦੱਸ ਦਿੱਤਾ ਅੱਜ ਦੇ ਸਮੇਂ ਤੱਕ ਪਸ਼ੂਆਂ ਦਾ ਜੋ ਵੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।